ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ BATHINDA STYLE ਤੇ। ਸੋ ਦੋਸਤੋ, video ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਕੁਝ ਲਾਈਨਾਂ ਸ਼ੇਅਰ ਕਰਦੀ ਹਾਂ। ਕਿਸਮਤ ਕੋ ਕਿਉਂ ਦੋਸ਼ ਦੇਤਾ ਹੈ, ਕਿਸਮਤ ਕੋ ਕਿਉਂ ਦੋਸ਼ ਦੇਤਾ ਹੈ, वो तो खुद ब खुद चलकर तेरे पास आएगी, ਤੂੰ ਕੁਛ ਕਰਮ ਕਰਕੇ ਤਾਂ ਦੇਖ, ਤੂੰ ਕੁਛ ਕਰਮ ਕਰਕੇ ਤਾਂ ਦੇਖ। ਸੋ ਦੋਸਤੋ, ਇਹਨਾਂ ਲਾਈਨਾਂ ਤੋਂ ਤੁਹਾਨੂੰ ਕੁਛ ਨਾ ਕੁਛ ਤਾਂ ਗੈਸ ਹੋ ਗਿਆ ਹੋਣਾ ਹੈ ਕਿ ਅੱਜ ਅਸੀਂ ਕਿਸ ਟੌਪਿਕ ਤੇ ਗੱਲ ਕਰਨ ਜਾ ਰਹੇ ਹਾਂ। ਅੱਜ ਦਾ ਸਾਡਾ ਜੋ ਟੌਪਿਕ ਹੈ ਉਹ ਹੈ ਕਿਸਮਤ ਤੇ ਕਰਮ। ਕਿਸਮਤ ਤੇ ਕਰਮ ਦਾ ਆਪਸ ਦੇ ਵਿੱਚ ਬੜੇ ਗੂੜ੍ਹਾ ਸੰਬੰਧ ਹੈ। ਜਿਵੇਂ ਕਿ ਮੈਂ ਤੁਹਾਨੂੰ ਕੱਲ੍ਹ video ਦੇ ਵਿੱਚ ਦੱਸਿਆ ਸੀ ਕਿ ਮੈਂ ਆਪਣਾ ਬਚਪਨ ਬੜੀ ਗਰੀਬੀ ਦੇ ਵਿੱਚ ਗੁਜ਼ਾਰਿਆ। ਸੋ ਮੈਂ ਕਿਸਮਤ ਤੇ ਕਰਮ ਨੂੰ ਨਾਲ ਲੈ ਕੇ ਅੱਗੇ ਦਾ ਜੋ ਇਨਸੀਡੈਂਟ ਜਾਂ ਅੱਗੇ ਦੀ ਜੋ ਮੇਰੀ ਜ਼ਿੰਦਗੀ ਸੀ, ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਸੋ ਦੋਸਤੋ, ਜਿਵੇਂ ਕਿ ਮੇਰਾ ਬਚਪਨ ਤਾਂ ਬੜਾ ਹੀ ਗਰੀਬੀ ਦੇ ਵਿੱਚ ਗੁਜ਼ਰਿਆ। ਜਦੋਂ ਮੇਰੀ ਪਲੱਸ ਟੂ ਪੂਰੀ ਹੋ ਗਈ ਤਾਂ ਮਤਲਬ ਕਿ ਜਿੱਥੇ ਤੁਹਾਨੂੰ ਪਤਾ ਹੀ ਹੈ ਕਿ ਜਿੱਥੇ ਚਾਰ ਧੀਆਂ ਹੁੰਦੀਆਂ, ਇੱਕ ਬਾਪ ਨੂੰ ਉਹਨਾਂ ਦੇ ਵਿਆਹ ਦੀ ਬੜੀ ਟੈਨਸ਼ਨ ਹੁੰਦੀ ਹੈ ਕਿ ਮੈਂ ਇਹਨਾਂ ਨੂੰ ਵਿਆਹ ਦਿਆਂ, ਮਤਲਬ ਕਿ ਮੇਰੀ ਕਬੀਲਦਾਰੀ ਠੀਕ ਹੋ ਜਾਊਗੀ ਜਾਂ ਜੋ ਵੀ ਹੈ, ਮਤਲਬ ਵੀ ਮੇਰੇ ਪਾਪਾ ਨੂੰ ਤਾਂ ਬੜੀ ਟੈਨਸ਼ਨ ਸੀ ਇਸ ਗੱਲ ਦੀ। ਮੈਂ ਵੱਡੀ ਸੀ ਤਾਂ ਉਹਨਾਂ ਨੂੰ ਇਹ ਸੀ ਕਿ ਮੈਂ ਚਲੋ ਆਪਣਾ ਜੋ ਫਰਜ਼ ਹੈ ਉਹ ਟਾਈਮ ਸਿਰ ਪੂਰਾ ਕਰ ਦਿਆਂ। ਸੋ ਮੇਰੇ ਪਾਪਾ ਦਾ ਖਿਆਲ ਮੇਰੇ ਵਿਆਹ ਦਾ ਸੀ ਕਿ ਮੈਂ ਵਿਆਹ ਦੇਵਾਂ, ਪਰ ਮੇਰਾ ਖਿਆਲ ਸੀ ਜੋ ਉਹ ਇਹ ਸੀ ਕਿ ਮੈਂ ਮੇਰੇ ਪਾਪਾ ਦੀ ਹੈਲਪ ਕਰਨੀ ਹੈ। ਤਾਂ ਮੈਂ ਪਲੱਸ ਟੂ ਤੋਂ ਬਾਅਦ ਆਪਣਾ ਸਕੂਲ ਚਲਾ ਲਿਆ। ਸਕੂਲ ਕੀ, ਪ੍ਰੀ ਕਿਡਸ ਜੋ ਹੁੰਦੇ ਆ, ਛੋਟੇ ਬੱਚਿਆਂ ਦਾ ਸਕੂਲ ਹੁੰਦਾ ਜੋ, ਮੈਂ ਉਹ ਚਲਾ ਲਿਆ। ਪਲੱਸ ਟੂ ਤੋਂ ਬਾਅਦ ਮੈਂ ਉਹ ਚਲਾਇਆ ਤਾਂ ਮੇਰਾ ਜੋ ਮਤਲਬ ਕੰਮ ਸੀ ਬੜਾ ਵਧੀਆ ਚੱਲਿਆ। ਮੇਰੇ ਪਾਪਾ ਨੂੰ ਵੀ ਬੜੀ ਹੈਲਪ ਹੋਈ ਇਸ ਚੀਜ਼ ਦੀ, ਮੇਰੇ ਭੈਣ ਭਰਾਵਾਂ ਦੀ ਵੀ ਜੋ ਪੜ੍ਹਾਈ ਦਾ ਖਰਚਾ ਸੀ ਉਹਦੇ ਵਿੱਚ ਬੜੀ ਹੈਲਪ ਮਿਲੀ। ਤਾਂ ਉਸ ਟਾਈਮ ਸਾਡੇ ਘਰ ਦੇ ਵਿੱਚ ਜੋ ਕਿ ਫੈਸਿਲਿਟੀਜ਼ ਕਹਿ ਲਓ, ਜਿਵੇਂ ਕੋਈ ਫਰਿੱਜ, ਟੀ ਵੀ, ਕੁਛ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਸੀ। ਤਾਂ ਮੇਰੀ ਇੱਛਾ ਸੀ ਕਿ ਕੱਲ੍ਹ ਨੂੰ ਜਦੋਂ ਮਤਲਬ ਕਿ ਇਸ ਘਰ ਦੇ ਵਿੱਚ ਚਾਰ ਜਵਾਈ ਆਉਣਗੇ ਤਾਂ ਉਹ ਮੇਰੀ ਮੰਮੀ ਪਾਪਾ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ, ਉਹਨਾਂ ਨੂੰ ਮਤਲਬ ਕੋਈ ਚੀਜ਼ ਲੈਣ ਵਾਸਤੇ ਕਿਸੇ ਦੇ ਘਰ ਨਾ ਜਾਣਾ ਪਵੇ, ਉਹਨਾਂ ਦੇ ਸਾਹਮਣੇ ਨੀਵਾਂ ਨਾ ਝੁਕਣਾ ਪਵੇ।
ਸੋ ਉਹ ਸਾਰੀਆਂ ਚੀਜ਼ਾਂ ਅਰੇਂਜ ਕੀਤੀਆਂ ਮੈਂ ਆਪਣੀ ਉਸ ਕਮਾਈ ਦੇ ਵਿੱਚੋਂ। ਉਸ ਤੋਂ ਬਾਅਦ ਕੀ ਹੁੰਦਾ, ਮੀਨਜ਼ ਮੈਂ ਇਸ ਚੀਜ਼ ਨੂੰ ਲੈ ਕੇ ਨਾਲ ਨਾਲ ਚੱਲ ਰਹੀ ਸੀ। ਮੇਰੇ ਭੈਣ ਭਰਾਵਾਂ ਦਾ ਖਰਚਾ ਸੀ ਵਧੀਆ ਚੱਲ ਰਿਹਾ ਸੀ, ਉਹਨਾਂ ਦੀ ਸਟੱਡੀ ਵਧੀਆ ਹੋ ਰਹੀ ਸੀ, ਮੰਮੀ ਦੀ ਹਾਲਤ ਦੇ ਵਿੱਚ ਥੋੜ੍ਹਾ ਸੁਧਾਰ ਹੋ ਰਿਹਾ ਸੀ। ਔਰ ਇੱਕ ਦਿਨ ਇਸ ਤਰ੍ਹਾਂ ਦਾ ਆਉਂਦਾ ਕਿ ਮੇਰੀ ਮੰਮੀ ਮੀਨਜ਼ ਅੰਮ੍ਰਿਤ ਛਕ ਲੈਂਦੇ ਆ। ਭਾਵੇਂ ਕਿ ਉਹ ਮੰਜੇ 'ਤੇ ਬਿਮਾਰ ਪਏ ਸੀ, ਪਰ ਥੋੜ੍ਹਾ ਆਪਣੇ ਆਪ ਨੂੰ ਹਿੰਮਤ ਦੇ ਦਿੰਦੇ ਹੈ। ਮੰਮੀ ਪਾਪਾ ਦੋਨੋਂ ਅੰਮ੍ਰਿਤ ਛਕਣ ਦਾ ਮਨ ਬਣਾਉਂਦੇ ਆ ਔਰ ਦੋਨੋਂ ਅੰਮ੍ਰਿਤਧਾਰੀ ਸਿੰਘ ਸਜ ਜਾਂਦੇ ਆ। ਤਾਂ ਫਿਰ ਉਸ ਚੀਜ਼ ਦਾ ਗੁਰੂ ਸਾਹਿਬ ਨੇ ਸਾਡੇ ਘਰ ਦੇ ਵਿੱਚ ਇੰਨੀ ਬਰਕਤ ਪਾਈ ਕਿ ਮੈਂ ਅੱਜ ਤੇ ਉਸ ਚੀਜ਼ ਨੂੰ ਜਦੋਂ ਕੰਪੇਅਰ ਕਰਦੀ ਹਾਂ, ਅੱਜ ਦੇ ਦਿਨਾਂ ਨੂੰ ਤੇ ਉਹਨਾਂ ਦਿਨਾਂ ਨੂੰ ਜਦੋਂ ਕੰਪੇਅਰ ਕਰਦੀ ਹਾਂ, ਤਾਂ ਜ਼ਮੀਨ ਅਸਮਾਨ ਦਾ ਫਰਕ ਹੈ। ਤਾਂ ਮੈਂ ਜ਼ਿੰਦਗੀ ਦੇ ਵਿੱਚ ਆਪਣੇ ਮਾਂ-ਬਾਪ ਤੋਂ ਇੱਕ ਚੀਜ਼ ਸਿੱਖੀ ਸੀ ਕਿ ਅਸੀਂ ਆਪਣੀ ਕਿਸਮਤ ਆਪਣੇ ਹੱਥਾਂ ਨਾਲ ਲਿਖਦੇ ਹਾਂ। ਪਰਮਾਤਮਾ ਨੇ ਸਾਨੂੰ ਇੱਕ ਸਬੂਤਾ ਸਰੀਰ ਦੇ ਦਿੱਤਾ, ਤਾਂ ਅੱਗੇ ਜੋ ਕਰਮ ਕਰਨੇ ਹੈ, ਚੰਗੇ ਕਰਮ ਕਰਨੇ ਆ, ਉਹ ਸਾਡੀ ਕਿਸਮਤ ਬਣ ਜਾਂਦੇ ਆ। ਸੋ ਮੈਂ ਵੀ ਇਸੇ ਤਰ੍ਹਾਂ ਹੀ ਮਿਹਨਤ ਕਰਦੀ ਰਹੀ, ਘਰ ਦੇ ਵਿੱਚ ਕਾਫੀ ਸੁਧਾਰ ਹੋ ਗਿਆ। ਤਾਂ ਇੱਕ ਦਿਨ ਇਸ ਤਰ੍ਹਾਂ ਦਾ ਆਉਂਦਾ ਕਿ ਮੇਰਾ ਵੀ ਮਨ ਬਣ ਜਾਂਦਾ ਕਿ ਮੈਂ ਵੀ ਅੰਮ੍ਰਿਤ ਛਕ ਲਵਾਂ। ਮੈਂ ਇੱਕ ਹਿੰਦੂ ਫੈਮਿਲੀ ਨਾਲ ਸੰਬੰਧ ਰੱਖਦੀ ਹਾਂ, ਤਾਂ ਮੰਮੀ ਪਾਪਾ ਮੈਨੂੰ ਇਸ ਚੀਜ਼ ਤੋਂ ਰੋਕਦੇ ਨਹੀਂ ਹੈਗੇ ਔਰ ਮੈਂ ਵੀ ਅੰਮ੍ਰਿਤ ਛਕ ਲੈਂਦੀ ਹਾਂ। ਸੋ ਇਸੇ ਤਰ੍ਹਾਂ ਦਿਨ ਲੰਘਦੇ ਗਏ। ਅੱਗੇ ਜੋ ਪ੍ਰੋਬਲਮਸ ਆਈਆਂ ਮੇਰੇ ਅੰਮ੍ਰਿਤ ਛਕਣ ਤੋਂ ਬਾਅਦ, ਕੀ ਪ੍ਰੋਬਲਮ ਆਈ ਸੀ? ਉਹ ਮੇਨ ਪ੍ਰੋਬਲਮ ਤਾਂ ਇਹ ਸੀ ਕਿ ਮੀਨਜ਼ ਮੇਰੇ ਲਈ ਕੋਈ ਅੰਮ੍ਰਿਤਧਾਰੀ ਮੁੰਡਾ ਨਹੀਂ ਮਿਲ ਰਿਹਾ ਸੀ। ਮੇਰੇ ਪਾਪਾ ਦੀ ਸੋਚ ਸੀ ਕਿ ਮੈਂ ਮੇਰੀ ਧੀ ਲਈ ਕੋਈ ਵਧੀਆ ਮੁੰਡਾ ਲੱਭ ਦੇਵਾਂ, ਚਲੋ, ਪਰ ਮੈਂ ਮੇਰੇ ਪਾਪਾ ਨੂੰ ਕਹਿੰਦੀ ਹੁੰਦੀ ਸੀ ਕਿ ਪਾਪਾ, ਉਹ ਭਾਵੇਂ ਨੌਕਰੀ ਕਰਦਾ ਨਹੀਂ ਕਰਦਾ, ਉਹਦੇ ਘਰ ਮਤਲਬ ਕਿ ਵਧੀਆ ਹੈਗਾ ਨਹੀਂ ਹੈਗਾ, ਉਹਦੇ ਘਰੇ ਜ਼ਮੀਨ ਜਾਂ ਜੋ ਜ਼ਮੀਨ ਜਾਇਦਾਦ ਹੈ ਜਾਂ ਨਹੀਂ ਹੈਗੀ, ਕੋਈ ਮਾਇਨੇ ਨਹੀਂ ਰੱਖਦਾ, ਕੀ ਪੜ੍ਹਾਈ ਲਿਖਾਈ ਆ ਉਹ ਵੀ ਕੋਈ ਮਾਇਨੇ ਨਹੀਂ ਰੱਖਦੀ, ਬਟ ਮੇਰੇ ਲਈ ਪਲੀਜ਼ ਉਸ ਤਰ੍ਹਾਂ ਦਾ ਮੁੰਡਾ ਹੋਵੇ ਜਿਹਦੇ ਨਾਲ ਮੇਰੇ ਵਿਚਾਰ ਮਿਲਣ। ਮੀਨਸ ਮੈਂ ਕਿਸੇ ਹਿੰਦੂ ਮੁੰਡੇ ਨਾਲ ਵਿਆਹ ਨਹੀਂ ਕਰਾ ਸਕਦੀ, ਤਾਂ ਮੇਰੇ ਲਈ ਹੁਣ ਪਲੀਜ਼ ਮੁੰਡਾ ਵੀ ਅੰਮ੍ਰਿਤਧਾਰੀ ਹੀ ਚਾਹੀਦਾ। ਸੋ ਇਸ ਤੋਂ ਅੱਗੇ ਪ੍ਰੋਬਲਮਸ ਕੀ ਆਉਂਦੀਆਂ, ਉਹ ਆਪਾਂ ਕੱਲ੍ਹ ਵਾਲੀ video ਦੇ ਵਿੱਚ ਸ਼ੇਅਰ ਕਰਾਂਗੇ। ਸੋ ਅੱਜ ਦੀ ਮੈਂ ਆਪਾਂ ਜੋ ਟੌਪਿਕ ਲਿਆ ਸੀ ਕਿਸਮਤ ਤੇ ਕਰਮ। ਸੋ ਦੋਸਤੋ, ਕਿਸਮਤ ਦੇ ਵਿੱਚ ਗਰੀਬੀ ਲਿਖੀ ਸੀ, ਪਰ ਜਦੋਂ ਥੋੜ੍ਹੀ ਪਰਮਾਤਮਾ ਵੱਲੋਂ ਹੱਲਾਸ਼ੇਰੀ ਮਿਲੀ, ਮੰਮੀ ਦੀ ਮਤਲਬ ਕਿ ਹਾਲਤ ਦੇ ਵਿੱਚ ਸੁਧਾਰ ਹੋਇਆ, ਤਾਂ ਆਪਣੀ ਕਿਸਮਤ ਆਪਣੇ ਹੱਥਾਂ ਨਾਲ ਲਿਖੀ। ਇਹ ਨਹੀਂ ਦੇਖਿਆ ਸੀ ਕਿ ਪਾਪਾ ਨਾਲ ਖੇਤਾਂ ਦੇ ਵਿੱਚ ਕੰਮ ਕਰਵਾ ਰਹੇ ਹਾਂ, ਇਹ ਨਹੀਂ ਦੇਖਿਆ ਸੀ ਪਾਪਾ ਨਾਲ ਦਿਹਾੜੀ ਜਾ ਰਹੇ ਹਾਂ, ਕੁਛ ਨਹੀਂ ਦੇਖਿਆ ਸੀ, ਬਸ ਇਹ ਸੀ ਕਿ ਮਿਹਨਤ ਕਰਨੀ ਹੈ ਤੇ ਆਪਣੇ ਘਰ ਦੀ ਗਰੀਬੀ ਨੂੰ ਘਰੋਂ ਬਾਹਰ ਕੱਢਣਾ, ਔਰ ਉਹ ਨਿਕਲ ਵੀ ਰਹੀ ਸੀ ਹੌਲੀ ਹੌਲੀ ਕਰਕੇ। ਸੋ ਹੌਲੀ ਹੌਲੀ ਜਦੋਂ ਤੱਕ ਮਤਲਬ ਮੇਰੀ ਮੈਰਿਜ ਦੀ ਗੱਲ ਆਉਂਦੀ ਹੈ, ਉਦੋਂ ਤੱਕ ਘਰ ਦੇ ਹਾਲਾਤ ਕਾਫੀ ਸੁਧਰ ਚੁੱਕੇ ਸੀ। ਕੁਛ ਭੈਣ ਭਰਾ ਵੀ ਪੜ੍ਹ ਗਏ ਸੀ, ਉਹ ਵੀ ਆਪਣੇ ਪੈਰਾਂ ਸਿਰ ਸਟੈਂਡ ਹੋ ਗਏ ਸੀ ਤੇ ਘਰ ਦੇ ਹਾਲਾਤ ਵੀ ਅੱਗੇ ਨਾਲੋਂ ਬਿਹਤਰ ਹੋ ਗਏ ਸੀ। ਸੋ ਦੋਸਤੋ, ਅੱਜ ਦੀ video ਦੇ ਵਿੱਚ ਸਿਰਫ ਇੰਨਾ ਹੀ, ਬਾਕੀ ਆਪਾਂ ਕੱਲ੍ਹ ਸ਼ੇਅਰ ਕਰਾਂਗੇ। ਸੋ ਅੱਜ ਆਪਾਂ ਕਿਸਮਤ ਤੇ ਕਰਮ ਦੀ ਗੱਲ ਕੀਤੀ ਹੈ, ਤਾਂ ਮੈਨੂੰ ਲੱਗਦਾ ਹੈ ਕਿ ਜੋ ਜ਼ਿੰਦਗੀ ਦੇ ਵਿੱਚ ਰੋਣਾ ਰੋਂਦੇ ਆਪਾਂ ਕਹਿੰਦੇ ਹਾਂ ਕਿ ਗਰੀਬੀ ਹੈ ਜੀ, ਪਲੀਜ਼ ਜੋ ਪਰਮਾਤਮਾ ਦੀ ਪਾਈ ਹੋਈ ਹੁੰਦੀ ਹੈ, ਜਿਵੇਂ ਕਿ ਬਿਮਾਰੀ ਜਾਂ ਕੋਈ ਹੋਰ ਦੁੱਖ, ਉਹ ਤਾਂ ਦੇਖੋ ਆਪਣੇ ਹੱਥ ਨਹੀਂ ਹੁੰਦਾ। ਪਰ ਜੇ ਅੱਜ ਦੇ ਟਾਈਮ ਦੇ ਵਿੱਚ ਆਪਾਂ ਮਿਹਨਤ ਕਰਦੇ ਹਾਂ ਤਾਂ ਆਪਾਂ ਕਿਸੇ ਮੁਕਾਮ ਤੇ ਵੀ ਪਹੁੰਚ ਸਕਦੇ ਹਾਂ। ਜ਼ਰੂਰੀ ਨਹੀਂ ਹੈਗਾ ਮੇਰੇ ਹਿਸਾਬ ਨਾਲ ਕਿ ਕਮਾਈਆਂ ਬਾਹਰਲੇ ਦੇਸ਼ਾਂ 'ਚ ਹੀ ਹੁੰਦੀਆਂ, ਆਪਾਂ ਇੱਥੇ ਰਹਿ ਕੇ ਵੀ ਬਹੁਤ ਕੁਛ ਬਣਾ ਸਕਦੇ ਹਾਂ। ਬਸ ਇੱਕ ਚੀਜ਼ ਹੈ ਕਿ ਆਪਣੀ ਹਿੰਮਤ ਰੱਖੋ, ਆਪਣੀ ਮਿਹਨਤ ਨਾ ਛੱਡੋ। ਜਦੋਂ ਆਪਾਂ ਮਿਹਨਤ ਨਹੀਂ ਛੱਡਦੇ ਨਾ, ਤਾਂ ਪਰਮਾਤਮਾ ਉਸ ਚੀਜ਼ ਦਾ ਫਲ ਆਪਾਂ ਨੂੰ ਜ਼ਰੂਰ ਦਿੰਦਾ, ਉਹ ਚੀਜ਼ ਦਾ ਫਲ ਆਪਾਂ ਨੂੰ ਜ਼ਰੂਰ ਮਿਲਦਾ। ਆਪਣੀ ਮਿਹਨਤ ਕਦੀ ਅਜਾਈਂ ਨਹੀਂ ਜਾਂਦੀ। ਬਸ ਮਿਹਨਤ ਤੇ ਹੱਕ ਸੱਚ ਦੀ ਕਮਾਈ ਕਰੋ। ਬਸ ਇਹ ਕਹਿੰਦੇ ਹੁੰਦੇ ਨੇ ਕਿ ਇੱਕ ਰੁਪਇਆ ਵੀ ਦਸ ਬਣ ਜਾਂਦੇ ਆ, ਪਰ ਜੇ ਆਪਾਂ ਕੋਈ ਗਲਤ ਢੰਗ ਨਾਲ ਕਮਾਈ ਕਰਦੇ ਹਾਂ ਤਾਂ ਜਿਹੜੀ ਅਣਹੱਕ ਦੀ ਕਮਾਈ ਹੁੰਦੀ ਹੈ, ਉਹ ਆਪਣੇ ਹੱਕ ਨੂੰ ਲੈ ਕੇ ਵੀ ਘਰੋਂ ਬਾਹਰ ਨਿਕਲ ਜਾਂਦੀ ਹੈ, ਆਪਣਾ ਹੱਕ ਵੀ ਉਹਦੇ ਨਾਲ ਚਲਿਆ ਜਾਂਦਾ। ਸੋ ਸੱਚ ਦੀ ਕਮਾਈ ਕਰੋ। ਦਿਨ ਦਾ ਭਾਵੇਂ ਆਪਾਂ ਇੱਕ ਰੁਪਇਆ ਕਮਾਉਂਦੇ ਹਾਂ, ਉਹ ਵੀ ਫਲ ਜਾਂਦਾ, ਉਹਦੇ ਵਿੱਚ ਵੀ ਪਰਮਾਤਮਾ ਬਰਕਤ ਪਾ ਦਿੰਦਾ। ਸੋ ਕਿਸਮਤ ਤੇ ਕਰਮ, ਕਿਸਮਤ ਨੂੰ ਆਪਣੇ ਹੱਥਾਂ ਨਾਲ ਲਿਖਣਾ ਸੀ। ਕਿਸਮਤ ਆਪਣੇ ਹੱਥਾਂ ਨਾਲ ਲਿਖੋ, ਆਪਣੇ ਹੱਥੀਂ ਘੜੋ, ਤਾਂ ਜ਼ਰੂਰ ਤੁਸੀਂ ਜ਼ਿੰਦਗੀ ਦੇ ਵਿੱਚ ਸਫਲ ਹੋਵੋਗੇ। ਇਹ ਮੇਰਾ ਵਾਅਦਾ ਹੈ, ਇਹ ਮੇਰਾ ਅਜ਼ਮਾਇਆ ਹੋਇਆ ਤਰੀਕਾ ਹੈ। So thank you, have a nice day.